ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਹ ਦੇ ਇਸ ਸ਼ਹਾਦਤ ਸਫ਼ਰ ਦੇ ਮਹੀਨੇ ਵਿੱਚ ਕੁਝ ਬੋਲ ਸਾਡੇ ਪਿਆਰੇ ਸਿੱਖ ਨੌਜਵਾਨਾਂ ਨਾਲ, ਪਿਆਰੇ ਬੱਚਿਆਂ ਦੇ ਨਾਲ ਸਾਂਝੇ ਕਰਨ ਲੱਗੇ ਆ, ਪ੍ਰਵਾਨ ਕਰਨਾ ਜੀ। ਮਹੀਨਾ ਚੜ੍ਹਿਆ ਪੋਹ ਦਾ, ਆਈ ਆਵਾਜ਼, ਪੰਥ ਵਸੇ ਮੈਂ ਉਜੜਾਂ ਦੇ ਬੋਲਾਂ ਦਾ ਹੋਇਆ ਆਗਾਜ਼। ਪੰਥ ਵਸਾਉਣ ਲਈ ਮਾਹੀ ਦਾ ਕਿਵੇਂ ਪਿੱਛ ਵਿਛੜਿਆ ਪਰਿਵਾਰ ਵਿਖਾ ਕੇ ਲਿਆਇਓ। ਪਰ ਜਾਣ ਲੱਗੇ ਸਿੱਖੋ, ਆਪਣੇ ਬੱਚਿਆਂ ਸਿਰ ਦਸਤਾਰ ਸਜਾ ਕੇ ਜਾਇਓ। ਜਾਣ ਲੱਗੇ ਨੌਜਵਾਨੋ, ਆਪਣੇ ਸਿਰ ਦਸਤਾਰ ਸਜਾ ਕੇ ਜਾਇਓ। ਕਿਵੇਂ ਠੰਡੀਆਂ ਰਾਤਾਂ ਪੋਹ ਦੀਆਂ, ਇਹ ਧਿਆਨ ਧਰਿਓ, ਕੀ ਕੀ ਵਾਪਰਿਆ ਹੋਊ ਸੋਚ ਮਨ ਭਰਿਓ। ਚਮਕੌਰ ਮਾਛੀਵਾੜੇ ਸਮੇਤ ਸਰਹੰਦ ਜਾ ਸੀਸ ਝੁਕਾਇਓ। ਪਰ ਜਾਣ ਲੱਗੇ ਸਿੱਖ ਨੌਜਵਾਨੋ, ਆਪਣੇ ਸਿਰ ਦਸਤਾਰ ਸਜਾ ਕੇ ਜਾਇਓ, ਆਪਣੇ ਬੱਚਿਆਂ ਦੇ ਸਿਰ ਦਸਤਾਰ ਸਜਾ ਕੇ ਜਾਇਓ। ਸਾਡੇ ਸਿਰ ਸੋਹਣੀਆਂ ਦਸਤਾਰਾਂ ਨੂੰ ਜਦ ਬਾਬੇ ਤੱਕਣਗੇ, ਸਾਡੀਆਂ ਹਾਜ਼ਰੀਆਂ ਲਵਾ ਦਸ਼ਮੇਸ਼ ਪਿਤਾ ਨੂੰ ਦੱਸਣਗੇ। ਬਾਜਾਂ ਵਾਲੇ ਦਾ ਰੂਪ ਆਪਣੇ ਚਿਹਰੇ ਦਾ ਸ਼ਿੰਗਾਰ ਬਣਾ ਕੇ ਜਾਇਓ। ਪਰ ਜਾਣ ਲੱਗੇ ਗੁਰਸਿੱਖੋ, ਆਪਣੇ ਸਿਰ ਦਸਤਾਰ ਸਜਾ ਕੇ ਜਾਇਓ। ਨੌਜਵਾਨੋ, ਆਪਣੇ ਸਿਰ ਦਸਤਾਰ ਸਜਾ ਕੇ ਜਾਇਓ। ਦੁਨੀਆ ਦੇ ਮੇਲੇ ਵਾਂਗ ਨਾ ਇਹ ਮੇਲਾ ਮਨਾਇਓ, ਦੁਨੀਆ ਦੇ ਮੇਲੇ ਵਾਂਗ ਨਾ ਇਹ ਮੇਲਾ ਮਨਾਇਓ। ਲੰਗਰ ਛਕ ਨਾ ਮੁੜ ਪਿਓ, ਨਾ ਜਾ ਪੀਪਣੀਆਂ ਵਜਾਇਓ। ਲੰਗਰ ਛਕ ਨਾ ਕਿਤੇ ਮੁੜ ਪਿਓ, ਨਾ ਜਾ ਪੀਪਣੀਆਂ ਵਜਾਇਓ। ਬਸ ਜੀਤ ਜੁਝਾਰ ਜੋਰਾਵਰ ਫਤਿਹ ਦਾ ਮਨ ਧਿਆਨ ਵਸਾਇਓ। ਜਾਣ ਲੱਗੇ ਨੌਜਵਾਨੋ, ਸਿਰ ਦਸਤਾਰ ਸਜਾ ਕੇ ਜਾਇਓ। ਜਾਣ ਲੱਗੇ ਨੌਜਵਾਨੋ, ਸਿਰ ਦਸਤਾਰ ਸਜਾ ਕੇ ਜਾਇਓ। ਉੱਠੋ ਕੌਮ ਦੇ ਨੌਜਵਾਨੋ, ਮਨ ਗੱਲ ਵਸਾ ਕੇ, ਨਹੀਂ ਹੁਣ ਤੁਰਨਾ ਘਰੋਂ ਟੁਕੜਾ ਰੁਮਾਲ ਦਾ ਪਾ ਕੇ। ਬਹਿ ਦੀਵਾਨਾਂ ਵਿੱਚ ਇਤਿਹਾਸ ਨਾਲ ਸਾਂਝਾਂ ਪਾਇਓ। ਪਰ ਜਾਣ ਲੱਗੇ ਨੌਜਵਾਨੋ, ਸਿਰ ਦਸਤਾਰ ਸਜਾਇਓ। ਜਾਣ ਲੱਗੇ ਸਿੱਖੋ, ਆਪਣੇ ਬੱਚਿਆਂ ਦੇ ਸਿਰ ਦਸਤਾਰ ਸਜਾਇਓ। ਸਿੱਖ ਸਟੂਡੈਂਟ ਫੈਡਰੇਸ਼ਨ ਗਰੇਵਾਲ ਵੱਲੋਂ ਨਿੱਕੀ ਜਿਹੀ ਇਹ ਬੇਨਤੀ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਗੁਰੂ ਸਾਹਿਬ ਜੀ ਦਾ ਪਰਿਵਾਰ, ਜੋ ਗੁਰੂ ਸਾਹਿਬ ਜੀ ਨੇ ਬੋਲ ਕਹੇ ਸਨ ਕਿ ਮੈਂ ਉਜੜਾਂ ਤੇ ਜਿਹੜਾ ਮੇਰਾ ਪੰਥ ਵਸੇ, ਉਹ ਬੋਲਾਂ ਨੂੰ ਪੁਗਾਉਂਦਿਆਂ ਜੋ ਅਕਾਲ ਪੁਰਖ ਅੱਗੇ ਉਹਨਾਂ ਨੇ ਅਰਦਾਸ ਕੀਤੀ ਸੀ, ਉਹ ਸਾਰਾ ਧਿਆਨ ਅਸੀਂ ਧਰ ਕੇ ਆ ਜਿਹੜੇ ਸਾਡੇ ਕੋਲ ਚੌਦਾਂ ਪੰਦਰਾਂ ਦਿਨ ਨੇ, ਇਹ ਲਗਾਤਾਰ ਹਰ ਸਿੱਖ ਨੇ ਤੇ ਜਿੱਥੇ ਵੀ ਜਾਣਾ, ਜਿਸ ਵੀ ਗੁਰਧਾਮ ਮੱਥਾ ਟੇਕਣ ਜਾਣਾ ਹੈ, ਸ਼ਰਧਾ ਨਾਲ ਘਰੋਂ ਅਸੀਂ ਤੁਰਨਾ ਹੈ। ਪਰ ਇੱਕ ਗੱਲ ਦਾ ਯਾਦ ਰੱਖਿਓ, ਸਿਰ ਤੇ ਦਸਤਾਰ ਜ਼ਰੂਰ ਸਜਾ ਕੇ ਜਾਣੀ ਹੈ। ਉੱਥੇ ਮੋਨੇ ਸਿਰ ਨਹੀਂ ਜਾਣਾ, ਰੁਮਾਲ ਦੇ ਟੁਕੜੇ ਰੱਖ ਕੇ ਨਹੀਂ ਜਾਣਾ। ਬਹੁਤ ਵਾਰੀ ਹੋ ਗਿਆ, ਬਹੁਤ ਜੋੜ ਮੇਲਿਆਂ ਤੇ ਵੇਖਿਆ ਕਿ ਨੌਜਵਾਨ ਜਿੱਥੇ ਟੋਲੀਆਂ ਦੀਆਂ ਟੋਲੀਆਂ ਬਣ ਕੇ ਪੀਪਣੀਆਂ ਵਜਾਉਂਦੇ ਫਿਰਦੇ ਆ। ਇਹ ਸਿੱਖੋ ਉਹ ਜੋੜ ਮੇਲਾ ਨਹੀਂ, ਇਹ ਸ਼ਹਾਦਤ ਦਾ ਸਫ਼ਰ ਹੈ, ਇਹ ਜਾ ਕੇ ਸੀਸ ਝੁਕਾਉਣ ਦਾ ਸਫ਼ਰ ਹੈ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।